ਸਰ ਜੀ, ਸੀਰੀਅਸ ਹੋ ਜਾਓ। ਆਪਾਂ ਜ਼ਿੰਦਗੀ ਸੀਰੀਅਸ ਨਹੀਂ ਹੋਣਾ। 15 ਦਿਨ ਹੋ ਗਏ ਹੜ੍ਹ ਆਇਆਂ ਨੂੰ। ਬਾਜਵਾ ਸਾਹਿਬ, 15 ਦਿਨ ਹੋ ਗਏ ਹੜ੍ਹ ਆਇਆਂ ਨੂੰ।
ਚੇਅਰ ਨੂੰ ਐਡਰੈਸ ਕਰੋ, ਚੇਅਰ ਨੂੰ।
ਸਰ, ਮੇਰੀ ਗੱਲ ਸੁਣ ਲਓ।
ਜੀ।
ਇਹ ਸਾਨੂੰ ਮਖੌਲ ਕਰਦੇ ਆ। 15 ਦਿਨ ਹੋ ਗਏ ਹੜ੍ਹ ਆਇਆਂ ਨੂੰ। ਇਹ ਸੁਲਤਾਨਪੁਰ ਲੋਧੀ ਗਏ ਇੱਕ ਬੰਬੂ ਘਾਟ ਤੇ ਚੜ੍ਹ ਕੇ, ਇਹਨਾਂ ਦੇ ਪੈਰ ਨੂੰ ਇੱਕ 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 ਪਾ ਮਿੱਟੀ ਨਹੀਂ ਲੱਗੀ। ਆ ਬੈਠਾ, ਆ ਭਤੀਜਾ ਬੈਠਾ, ਜਿਹੜਾ ਕਹਿੰਦਾ ਚਾਚਾ ਮੇਰੇ ਓਦਾਂ ਹੀ ਗੱਲਾਂ ਕਰੀ ਜਾਂਦੇ ਯਾਰ।
Let him complete. Let him complete. ਬੈਠੋ।
ਚੜ੍ਹ ਗਏ, ਅਸੀਂ ਚੜ੍ਹੇ ਕਿ ਨਹੀਂ ਚੜ੍ਹੇ? ਅਸੀਂ ਚੜ੍ਹੇ ਕਿ ਨਹੀਂ ਚੜ੍ਹੇ? ਉਹ ਤੁਸੀਂ ਬੈਠੋ ਯਾਰ, ਗੱਲ ਤੁਸੀਂ ਕਹਿੰਦੀ ਸੁਣਦੇ ਨਹੀਂ।
ਚੇਅਰ ਨੂੰ ਐਡਰੈਸ ਕੀਤਾ ਜਾਵੇ।
ਸਰ।
ਦੇਖੋ, ਚੇਅਰ ਨੂੰ ਐਡਰੈਸ ਕਰੋ।
ਸਾਰੇ ਸਦਨ ਜਿਹੜਾ ਇਹ ਬਹੁਤ ਬਹੁਤ ਅੱਜ ਵੱਡੇ ਏਜੰਡੇ ਵਾਸਤੇ ਸੱਦਿਆ ਗਿਆ ਸੀਗਾ, ਪਰ ਹਮੇਸ਼ਾ ਦੀ ਤਰ੍ਹਾਂ ਜਿਹੜੇ ਇਹ ਸਮਝਦੇ ਆ ਕਿ ਅਸੀਂ ਜੰਮੇ ਹੀ ਸਿਆਣੇ ਆ, ਜਿਹੜੇ ਸਮਝਦੇ ਆ ਕਿ ਸਾਡੇ ਤੋਂ ਬਿਨਾਂ ਅਕਲ ਕਿਸੇ ਨੂੰ ਨਹੀਂ, ਸਰ, ਹਰ ਗੱਲ ਤੇ ਸਾਨੂੰ ਟਿੱਚਰਾਂ ਕਰਦੇ ਆ, ਮਖੌਲ ਕਰਦੇ ਆ। ਸਰ, ਬਹੁਤ ਮਖੌਲ ਕਰਦੇ ਆ, ਬਹੁਤ ਬਹੁਤ ਕੁਝ ਕਹਿੰਦੇ ਆ। ਪਰ ਮੈਂ ਤੇ ਆਪਣੇ ਆਪਣੇ ਏਰੀਏ ਦੀ ਗੱਲ ਕਰਨਾ ਚਾਹੁੰਦਾ, ਅਜਨਾਲੇ ਦੀ, ਪੰਜਾਬ ਦੀ ਵੀ ਕਰਨੀ ਚਾਹੁੰਦਾ। ਅਜਨਾਲਾ ਸਰ ਸਰਹੱਦ ਦੇ ਉੱਤੇ ਹੈ। ਅਸੀਂ ਜੰਗਾਂ ਦੀ ਮਾਰ ਵੀ ਝੱਲਦੇ ਆ। ਅਸੀਂ ਸਰ ਜਦੋਂ ਹੜ੍ਹ ਆਉਂਦੇ ਆ 1988 ਦੇ ਵਿੱਚ, 23 ਦੇ ਵਿੱਚ, ਹੁਣ ਜਿਹੜਾ ਹੜ੍ਹਾਂ ਦੇ ਵਿੱਚ ਨੁਕਸਾਨ ਹੋਇਆ, ਸਰ ਮੈਨੂੰ ਦੁੱਖ ਹੈ, ਗੱਲ ਤੇ ਉਹ ਕਰਨੀ ਚਾਹੀਦੀ ਸੀਗੀ। ਸਪੀਕਰ ਸਾਹਿਬ, ਕੋਨੇਵਾਲ, ਮਾਛੀਵਾਲਾ, ਸਿੰਘੋਕੇ, ਨਿੱਸੋਕੇ, ਜੱਟਾ, ਪਛੀਆ, ਸ਼ਹਿਜ਼ਾਦਾ, ਰੂੜੇਵਾਲ, ਨੰਗਲ ਸੋਹਲ, ਦਰਿਆ ਮੂਸਾ, ਮਲਕਪੁਰਾ। ਸਰ, ਮੈਂ ਤੁਹਾਨੂੰ ਘੱਟੋ ਘੱਟ 30 ਪਿੰਡ 1 ਮਿੰਟ ਦੇ ਵਿੱਚ ਗਿਣ ਦਿੰਦਾ। ਉਹ ਲੋਕ ਅੱਜ ਸਦਨ ਵੇਖ ਰਹੇ ਆ, ਜਿਨ੍ਹਾਂ ਦੀਆਂ ਜ਼ਮੀਨਾਂ ਦੇ ਵਿੱਚ 8-8 ਫੁੱਟ ਰੇਤ ਆ ਗਈ ਹੈ। ਸਾਰਾ ਸਦਨ ਵੱਲ ਵੇਖ ਰਹੇ ਆ ਕਿ ਸਦਨ ਅੱਜ ਸਾਡੇ ਬਾਰੇ ਕੀ ਫੈਸਲਾ ਕਰਦਾ। ਪਰ ਸਦਨ 'ਚ ਕੀ ਹੋ ਰਿਹਾ? ਸਦਨ 'ਚ ਵੇਖੋ ਕੀ ਹੋ ਰਿਹਾ। ਦੋਸ਼ ਲਾ ਰਹੇ ਸਰ, ਦੋਸ਼ਾਂ ਤੇ ਦੋਸ਼। ਆਹ ਕਰਤਾ ਜੀ ਤੁਸੀਂ, ਆਹ ਕਰਤਾ ਜੀ। ਸਰ, ਆਪਣਾ ਵੀ ਕਦੀ ਲੈ ਕੇ ਆਇਆ ਕਰੋ ਕਿ ਤੁਸੀਂ ਕੀ ਕੀਤਾ। ਤੁਸੀਂ ਹਮੇਸ਼ਾ ਆਉਂਦੇ ਹੋ, ਤੁਸੀਂ ਆਹ ਕਰਤਾ, ਗੋਇਲ ਸਾਹਿਬ ਨੇ ਉਹ ਕਰਤਾ, ਫਲਾਣੇ ਨੇ ਆਹ ਕਰਤਾ। ਮੇਰੀ ਬੇਨਤੀ ਹੈ ਸਰ, ਇਹਨਾਂ ਪਿੰਡਾਂ ਦੇ ਵਿੱਚ ਹਜ਼ਾਰਾਂ ਏਕੜ ਜ਼ਮੀਨ ਸਰ, ਰੇਤ ਪੈ ਗਈ ਆ ਉੱਥੇ, ਮਾਰੂਥਲ ਬਣ ਗਿਆ। ਸਰ, ਮੈਂ ਚੇਤੇ ਹੋਊਗਾ ਤੁਹਾਨੂੰ ਸਪੀਕਰ ਸਾਹਿਬ, ਮੈਂ ਪਿਛਲੀ ਇੱਕ ਵਿਧਾਨ ਸਭਾ ਦੇ ਵਿੱਚ ਇੱਕ ਮੁੱਦਾ ਉਠਾਉਣ ਲੱਗਾ ਸੀਗਾ। ਮੈਂ ਮੰਤਰੀ ਸੀਗਾ, ਤੁਸੀਂ ਵੀ ਮੈਨੂੰ ਕਹਿ ਦਿੱਤਾ ਕਿ ਬੈਠ ਜਾਓ, ਮੈਂ ਬੈਠ ਗਿਆ। ਮੈਂ ਉਸ ਸਮੇਂ ਕਿਹਾ ਸੀਗਾ, ਕੰਡਿਆਂ ਵਾਲੀ ਤਾਰ ਤੋਂ ਪਾਰ ਰਹਿੰਦਾ ਕਿਸਾਨ, ਉਹਨੂੰ ਸਰ ਬਿਜਲੀ ਦਾ ਕਨੈਕਸ਼ਨ ਚਾਹੀਦੇ ਆ, ਉਹ ਪਾਣੀ ਕਿੱਥੋਂ ਲਾਵੇ? ਕਿਸੇ ਨੇ ਗੱਲ ਨਹੀਂ ਸੁਣੀ। ਐਦਾਂ ਹੀ ਮਖੌਲ ਉਡਾਇਆ ਗਿਆ ਸੀਗਾ, ਐਦਾਂ ਮਜ਼ਾਕ ਉਡਾਇਆ ਗਿਆ ਸੀਗਾ। ਜਿੰਨਾ ਮਰਜ਼ੀ ਮਜ਼ਾਕ ਉਡਾ ਲਓ, ਜਿੰਨਾ ਮਰਜ਼ੀ ਮਜ਼ਾਕ ਉਡਾਈ ਜਾਓ, ਅਸੀਂ ਲੋਕਾਂ ਦੀ ਲੜਾਈ ਲੜ ਰਹੇ ਸਰ, ਲੋਕਾਂ ਲਈ ਲੜਾਂਗੇ।